ਲਓ ਵੀ ਸੋਹਣਿਓ, ਆਪਾਂ 20 ਸਾਲ ਪਹਿਲੇ ਸਮੇਂ ਯਾਦ ਕਰਨ ਲੱਗੇ ਜੀ। ਰੇਲਵੇ ਸਟੇਸ਼ਨ ਤੇ ਆ ਗਏ ਜੀ ਆਪਾਂ। ਵੇਖੋ ਗੱਡੀ ਕਿੱਧਰ ਨੂੰ ਜਾਂਦੀ ਹੈ। ਜੱਗ ਜੰਕਸ਼ਨ ਰੇਲਾਂ ਦਾ ਨਾ, ਗੱਡੀ ਇੱਕ ਆਵੇ ਇੱਕ ਜਾਵੇ। ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਖੜੇ ਆ ਸਾਹਿਬ ਜੀ। ਆ ਰਹੇ ਜੀ ਸੰਗਤਾਂ ਭੱਜ ਭੱਜ। ਹਾਂਜੀ, ਤੁਰਦੇ ਆ ਜੀ ਅੱਗੇ ਨੂੰ ਵੀ ਆਪਾਂ। ਰੇਲਵੇ ਸਟੇਸ਼ਨ ਅੰਮ੍ਰਿਤਸਰ।
कोलकाता को जाने वाली अपने निर्धारित समय
ਕਰਨ ਲੱਗੇ ਜੀ ਅਸੀਂ ਟ੍ਰੇਨਾਂ ਦਾ ਫੇਰ ਦੌਰ ਸ਼ੁਰੂ। ਛੱਡਤਾ ਇਹ ਬੜਾ ਚਿਰ ਹੋ ਗਿਆ। ਦੇਖੀਂ ਛੋਟੇ ਬੜੇ। ਲਓ ਜੀ। ਇਸ ਤਰ੍ਹਾਂ ਇੱਕ ਇੱਕ ਪੌੜੀ ਕਰਕੇ ਚੜ੍ਹਿਆ ਕਰੋ ਪੁੱਤ, ਯਕਦਮ ਨਾ ਪੌੜੀਆਂ ਚੜ੍ਹਿਆ ਕਰੋ, ਇੱਕ ਇੱਕ ਕਰਕੇ ਪਿਆਰ ਨਾਲ। ਆਓ ਤੁਹਾਨੂੰ ਅੱਜ ਵਲੌਗ ਵਿਖਾਈਏ। ਤੁਸੀਂ ਵਲੌਗ ਵਲੂਗ ਜੇ ਆਂਹਦੇ ਹੁੰਦੇ ਨਾ, ਬਸ ਉਹਦੀ ਰਿਹਰਸਲ ਜਿਹੀ ਚੱਲਣ ਡਈ ਏ ਵਲੌਗਾਂ ਦੀ। ਲਓ ਜੀ। ਚੱਲ ਲੱਗੇ ਆ, ਮਾੜਾ ਦਿਓ ਭੈਣਾਂ ਰਾਹ।
14542 ਅੰਮ੍ਰਿਤਸਰ ਤੋਂ ਚੱਲ ਕੇ ਚੰਡੀਗੜ੍ਹ ਨੂੰ ਜਾਣ ਵਾਲੀ
ਮੈਂ ਵੀ ਤਾਂ ਚੜ੍ਹ ਗਿਆ, ਭਾਵੇਂ ਰੇਲ ਥੱਲੇ ਹੋਣੀ ਹੋਵੇ। ਆਹ ਲੰਮੀ ਟ੍ਰੇਨ ਬੜੀ ਲੰਮੀ ਹੈ। ਵਾਹ ਜੀ ਵਾਹ। ਇਹ ਹੈ ਜੀ ਸੱਚਖੰਡ। ਕਿਹੜੀ ਆ? ਸੱਚਖੰਡ ਐਕਸਪ੍ਰੈਸ, ਹਜੂਰ ਸਾਹਿਬ ਤੇ ਨੰਦੇੜ ਸਾਹਿਬ ਹੈ। ਵਾਹ ਜੀ, ਕਮਾਲ ਹੈ। ਯਾਦਾਂ ਤਾਜ਼ੀਆਂ ਹੋ ਗਈਆਂ ਸਾਡੀਆਂ 20 ਸਾਲ ਪੁਰਾਣੀਆਂ। ਹੁਣ ਟ੍ਰੇਨਾਂ ਦਾ ਸਫ਼ਰ ਵੀ ਸ਼ੁਰੂ ਕਰਤਾ ਜੀ। ਅਸੀਂ ਸਾਰੇ ਕਿਕਰਾਂ ਕਰਕੇ ਛੱਡਤੇ, ਜਹਾਜ਼ਾਂ ਜਹੂਜ਼ਾਂ ਵਾਲੇ ਵੀ ਕੀਤੇ ਸੀ, ਪਰ ਛੱਡਤੇ। ਫੇਰ ਕਰਨ ਲੱਗੇ ਹੁਣ ਸ਼ੁਰੂ। ਪਹਿਲਾਂ ਮੈਂ ਥੱਲਿਓਂ ਚੱਲੀਏ ਪ੍ਰੋਗਰਾਮ ਹੈ, ਟ੍ਰੇਨ ਤੋਂ ਚੱਲੀਏ ਥੱਲਿਓਂ, ਹੈਂ। ਚਲੋ ਜੀ, ਕਿਹੜਾ ਨੰਬਰ ਹੈ ਆਪਣਾ? ਜੱਟੋ, ਇੱਥੇ ਆਪਣਾ ਸਮਾਨ ਪਿਆ ਏ, ਪਰਾਂ ਜੋ। 41 ਕਹਿੰਦੇ ਯਾਰ, 41। ਵੈਰੀ ਗੁੱਡ। ਕਿੱਥੇ ਗਿਆ 41? ਕਿੱਥੇ ਗਿਆ? ਇੱਧਰ ਹੀ। ਓਏ, ਮੈਂ ਵੀ ਕਿੱਟ ਰੱਖ ਕੇ ਆਇਆ, ਮੈਂ ਪਖੰਡ ਜੇ ਕਰਦਾ ਫਿਰਦਾ, ਪਹਿਲਾਂ ਰੱਖ ਕੇ ਹੁਣ ਫੇਰ ਗਵਾਚ ਗਿਆ। ਆ ਗਿਆ ਜੀ ਸਾਡਾ 40।
41 ਤੱਕ ਪਹੁੰਚ ਗਏ ਆਪਾਂ। 47 ਮਿਲ ਜਾਂਦਾ ਤੇ ਵਧੀਆ ਨਹੀਂ? 47, ਉਹਦਾ ਕਾਰਨ ਫਿਰ ਕਈ ਕਾਰਨ ਲੱਗ ਜਾਂਦੇ। 47 ਸੰਨ 'ਚ ਸਾਡੇ ਨਾਲ ਧੱਕਾ ਹੋਇਆ। 47 ਵੀ ਚੱਲਦੀਆਂ ਰਹੀਆਂ ਤੇ ਮੈਂ ਵੀ 47 ਟੱਪਿਆ ਜੇ। ਇਹ ਕਰਕੇ ਅੱਜ ਮੈਨੂੰ 41 ਹੀ ਠੀਕ ਹੈ। ਥੋੜ੍ਹਾ ਜਿਹਾ ਫਿਰ ਆਂਹਦੇ ਨੇ ਜ਼ਿਆਦਾ ਸਖਤੀ ਨਹੀਂ, ਜ਼ਿਆਦਾ ਗਾਂਹ ਨਹੀਂ ਜਾਣਾ। ਸਹੀ ਹੈ, ਸਹੀ ਹੈ। ਲਓ ਜੀ, ਇਸ ਤਰ੍ਹਾਂ ਵਿਖਾਉਂਦੇ ਹੁੰਦੇ ਵਲੌਗਰ ਜੇ, ਮੂੰਹ ਨਹੀਂ ਤੁਹਾਨੂੰ ਵਿਖਾਉਣਾ ਜੇ। ਵਿਖਾਈਏ ਫਿਲਮ ਆਇਆ ਵਾਲਾ ਨੂੰ। ਟੜਾ ਟਿਕ ਟਿਕ ਟਿਕ। ਇਸ ਤਰ੍ਹਾਂ ਕਰਦੇ ਤੇ ਮਿਊਜ਼ਿਕ ਜੇ ਚਿਹਰਾ ਵਿਖਾਉਣ ਤੋਂ ਪਹਿਲਾਂ। ਇਸ ਤਰ੍ਹਾਂ ਵਿਖਾਉਂਦੇ ਨੇ ਨਾ, ਝਾਕੇ ਜੇ ਪਾਉਂਦੇ ਨੇ, ਮੂੰਹ ਨਹੀਂ ਛੇਤੀ ਵਿਖਾਉਂਦੇ ਹੁੰਦੇ ਫਿਲਮਾਂ 'ਚ। ਐਂ ਵੀ ਨਹੀਂ ਵਿਖਾਇਆ ਕਰਨਾ ਤੁਹਾਨੂੰ। ਵਿਖਾਉਣ ਲੱਗਾ ਹੁਣ ਮੈਂ ਮਿਊਜ਼ਿਕ ਜਿਹਾ ਛੱਡੋ, ਮਤਲਬ ਟਕ ਟਕ ਟੈਣਾ ਟੈਣਾ ਕਰਕੇ। ਮਾਰੋ ਤਾੜੀਆਂ। ਆ ਗਏ ਜੀ, BAAZ Studio ਹੋਣੀਂ ਆ ਗਏ। ਤਾੜੀ ਮਾਰੋ, ਤਾੜੀ ਮਾਰੋ, ਜਿੰਨੀ ਵੱਜਦੀ ਹੁੰਦੀ। ਹੁਣ ਜ਼ੋਰ ਦੀ ਮਾਰੋ ਤਾੜੀ। ਮਰਾਉਣੀ ਜੇ ਤਾੜੀਆਂ ਮੈਂ ਤੁਹਾਨੂੰ। ਸੋਹਣੀ ਹੈ ਸ਼ੀਟ ਸਾਨੂੰ, ਹੈਂ? ਚਿੱਟੇ ਸਿਰਹਾਣੇ ਵੀ ਦਿੱਤੇ ਇਹਨਾਂ ਨੂੰ, ਚਿੱਟੇ ਚਿੱਟੇ ਸਿਰਹਾਣੇ। ਵੇਖੋ। गाड़ी खड़ी करने के लिए हैंडल खींचें। ਨਹੀਂ ਖਿੱਚਦੀ ਇਹ ਪਹਿਲਾਂ ਹੀ ਨਾ ਖਲੋਤੀ ਦਾ ਹੀ। ਉਹਦੇ ਜੁਰਮਾਨਾ ਪੈਂਦਾ ਮੁੜ ਕੇ। ਚਲੋ, ਕੋਈ ਨਹੀਂ। ਉਹ ਬੱਲੇ ਬੱਲੇ, ਮੈਂ ਚਾਰਜਰ ਚੂਰਜਰ ਉਡੀਕਣ ਡਿਆ ਵੀ ਕਿੱਥੋਂ ਲੱਭਾਂਗੇ, ਕੀ ਕਰਾਂਗੇ। ਚਾਰਜਰ, ਚਾਰਜਰ ਆ, ਮੈਨੂੰ ਚੇਤਾ ਭੁੱਲ ਗਿਆ ਨਾ, ਬੜਾ ਚਿਰ ਹੋ ਗਿਆ ਨਾ ਸਫ਼ਰ ਕੀਤੇ ਨੂੰ। ਵਾਧੂ ਚਾਰਜਰ। ਚਲੋ ਜੀ, ਫਿਰ ਪੀ ਗਈ ਚਾਹ। ਇੱਥੇ ਆਂਦੇ ਫਿਰਦੇ ਹੁੰਦੇ ਉਹ, ਕੰਨਾਂ 'ਚ ਆਵਾਜ਼ਾਂ ਵੱਜਦੀਆਂ ਨੇ, ਚਾਏ, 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 ਚਾਏ। ਅਜੇ ਨਹੀਂ ਆਇਆ ਕੋਈ ਆਪਦਾ। ਲਓ ਜੀ, ਚਾਏ, ਚਾਏ, ਚਾਏ। ਇਹ ਚਾਏ ਵਾਲੇ ਆਉਣੇ ਆ, ਆਪਾਂ ਪਹਿਲਾਂ ਹੀ ਲੈ ਆਂਦੀ ਹੈ। ਵੇਖ ਰਹੀ, ਗੱਲਾਂ ਬੜੀਆਂ ਜੁੜੀਆਂ ਪਈਆਂ, ਤਜਰਬੇ ਨਾਲ ਗੱਲਾਂ ਨਿਕਲਦੀਆਂ, ਗੱਲਾਂ ਹੋਰ ਕਿੱਥੋਂ ਆਉਣੀਆਂ। ਟ੍ਰੇਨ ਦੀ ਵੀ ਗੱਲ ਤੁਹਾਨੂੰ ਸੁਣਾਉਣੀ ਪੈਣੀ ਆ। ਉੱਥੇ ਪੂਰੇ ਹੀ ਝੰਡੇ ਗੱਡ ਕੇ ਆਏ, ਗਏ ਹਾਂ ਕਰਾਂ ਫੰਕਸ਼ਨ ਤੇ ਗਏ ਹਾਂ ਤੇ ਸੱਤ ਅੱਠ ਸਰਦਾਰ ਇਸ ਤਰ੍ਹਾਂ ਟ੍ਰੇਨ 'ਚ ਚਲ ਗਏ। ਤੇ ਉਹ ਜਿਹੜੇ ਸਾਡੇ ਸੀਨੀਅਰ ਸਾਹਿਬ, ਟਿਕਟ ਟੁਕਟ ਕਰਾਈ ਨਾ ਸਾਰਿਆਂ ਨੇ, ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ ਟ੍ਰੇਨਾਂ ਟਰੂਨਾਂ ਬਾਰੇ। ਤੇ ਆਂਹਦੇ ਵੀ ਆਪਾਂ ਇਸ ਤਰ੍ਹਾਂ ਕਰੋ ਵੀ ਵੇਖੋ ਸਾਡੇ ਕੰਮ ਵੇਖੋ ਪੁੱਠੇ ਹੋਏ, ਇੰਨੇ ਮਹਿੰਗੇ ਕੈਮਰੇ ਤੇ ਟਿਕਟ ਹੀ ਨਾ ਬੁੱਕ ਕਰਾਈ। ਤੇ ਆਂਹਦੇ ਆਪਾਂ ਨਾ ਭੱਜ ਕੇ ਵੜਨਾ ਟ੍ਰੇਨ 'ਚ।
ਸੱਤ ਅੱਠ ਜਾਣੇ, ਕਿੱਟਾਂ, ਸਟੈਂਡ, ਪਤਾ ਹੀ ਨਹੀਂ ਕਿੰਨਾ ਕੁ ਸਮਾਨ। ਮੈਂ ਜੀ ਭੱਜ ਕੇ ਵੜਨਾ। ਮੈਂ ਇਹ ਕਿਹੜੀ ਟ੍ਰੇਨ ਹੈ ਜੀ ਭੱਜ ਕੇ ਡੱਬੇ 'ਚ ਵੜਨਾ, ਸੀਟ ਸੂਟ ਨਹੀਂ ਮਿਲੂਗੀ? ਆਂਹਦੇ ਨਹੀਂ। ਇਹਨਾਂ ਟਿਕਟ ਨਹੀਂ ਲਈ ਦੂਜੀ ਰਿਜ਼ਰਵ, ਉਹ ਕੀ ਹੁੰਦੀ ਹੈ ਜਿਹੜੀ ਆਮ ਹੀ ਹੁੰਦਾ ਹਿਸਾਬ ਤਾਂ ਡੱਬਾ ਵਾਧੂ ਘੱਟ ਹੋ ਗਿਆ, ਉਹ 'ਚ ਜਾਣਾ ਹੈ ਕਿਤੇ। ਤੇ ਚਲੋ ਭੀੜ ਭੜੱਕੇ ਨਾਲ ਹੀ ਪਹੁੰਚੇ ਤੇ ਜ਼ਰੂਰ ਦਿੱਲੀ ਦੁੱਲੀ ਟੱਪ ਕੇ ਆਗਰੇ ਦੇ ਪੇਠੇ ਵੀ ਮਾੜੇ ਚੰਗੇ ਖਾ ਲਏ। ਗੁਵਾਲੀਅਰ ਗਏ ਨਾ ਡਬਰੇ, ਉੱਥੇ ਪ੍ਰੋਗਰਾਮ ਕਰਕੇ ਆਇਆ। ਨਛੱਤਰ ਗਿੱਲ ਸਿੰਗਰ ਵੀ ਗਿਆ ਸੀ ਉਹਨਾਂ ਸਮੇਂ ਛੱਡਣ। ਪਿੱਛਾ ਨਾ ਕਰੀਂ, ਉਹ ਕੀ ਪਿੱਛੋਂ ਆਵਾਜ਼ ਮਾਰੀ ਆ, ਗੁੱਸਾ ਨਾ ਕਰੀਂ, ਜਿਹਦਾ ਅੱਜ ਕੱਲ੍ਹ ਤੁਸੀਂ ਗਾਣਾ ਲੱਗਦਾ ਹੀ ਰਹਿੰਦਾ ਆ ਜਦੋਂ ਹਾਦਸਾ ਜਿਹਾ ਕੋਈ ਹੋ ਜਾਂਦਾ। ਉੱਥੇ ਕੀ ਬਣੀ ਘਟਨਾ ਵੀ ਅੱਗੇ ਅੱਗੇ ਪਏ ਆ, ਭੀੜ ਭੜੱਕਾ, ਬੀੜੀਆਂ ਵਾਲੇ ਚੜ੍ਹ ਗਏ। ਹਾਂ, ਇੱਥੇ ਵੀ ਵਾਰਨਿੰਗ ਮੈਂ ਦੇ ਆ, ਉੱਧਰ ਇੱਥੇ ਡੱਬੇ 'ਚ ਵੀ ਮਾੜਾ ਜਿਹਾ ਥੋੜ੍ਹਾ ਬੀੜੀ ਵਾਲਾ ਧਿਆਨ ਨਾਲ। ਉੱਥੇ ਨਾ ਤੁਹਾਨੂੰ ਪਤਾ ਬਗਾਨੀਆਂ ਸਟੇਟਾਂ, ਦੂਜੇ ਤੀਜੇ, ਉੱਥੇ ਤੇ ਸਭ ਸ਼ਕਤੀ ਕਪੂਰ ਹੋਣੀ ਤੁਰੇ ਫਿਰਦੇ ਹੁੰਦੇ, ਗੁਲਸ਼ਨ ਗਰੋਵਰ ਹੋਣੀ ਬੀੜੀਆਂ ਫੂਕਦੇ। ਤੇ ਉੱਥੇ ਸਾਰੇ ਸ਼ਕਤੀ ਕਪੂਰ, ਗੁਲਸ਼ਨ ਗਰੋਵਰ ਤੇ ਦੇ ਨਾਲ ਗੁੰਡੇ ਗੰਡੇ ਸਭ ਉੱਥੇ ਵਿੱਚ ਟ੍ਰੇਨ ਦੇ। ਉਹ ਬੀੜੀਆਂ ਫੂਕਣ ਤੇ ਚੰਨ ਸਾਡਾ ਵਿਚਾਰਾ ਜਥੇਦਾਰ ਬੰਦਾ, ਜਥੇਦਾਰ ਵੀ ਹੈਗੇ ਨਾ ਸਾਡੇ ਦੋ ਤਿੰਨ, ਤੇ ਉਹਦੇ ਲਾਗੇ ਧੂੰਆਂ ਮਾਰੇ। ਚੰਨ ਨੂੰ ਏਦਾਂ ਕਰੇ, ਉਹ ਪਰਾਂ ਹੋ ਜਾ, ਪਰਾਂ ਹੋ ਕੇ ਪੀ। ਵਿਚਾਰਾ ਸ਼ਹਿਰੀਆ ਚੰਨ ਸਾਡਾ, ਚੰਨ ਦੇ ਪਾਪਾ, ਚੰਨ ਪਾਪਾ। ਤੇ ਉਹ ਨਾ ਹਟੇ। ਇੱਧਰ ਮੈਂ ਭੀੜ ਭੜੱਕੇ ਫਸਿਆ, ਮੈਨੂੰ ਕੁੜੀਆ ਜੋਕਾਂ ਨੂੰ ਚੰਬੜੇ ਭਈਏ। ਤੇ ਮੈਂ ਇੱਧਰੋਂ ਉਹਨਾਂ ਨੂੰ ਝਾੜ ਝੂੜ ਕੇ ਇੱਧਰ ਆਇਆ ਤੇ ਆਂਹਦੇ ਚੰਨ, ਆਂਹਦੇ ਜੀ ਉੱਧਰ ਆ ਨਾਲ ਹੀ ਉਹ ਸਿਗਰਟ ਪੀਣੋਂ ਨਹੀਂ ਹਟਣ ਡਿਆ ਤੇ ਚੰਨ ਆਂਹਦਾ ਮੈਨੂੰ ਧੂੰਆਂ ਨਾਲ ਐਲਰਜੀ ਹੁੰਦੀ। ਮੈਂ ਅੱਛਾ, ਮੈਂ ਲਾ ਕੇ ਨਾ ਹਿਸਾਬ ਦਾ ਹੈਗੇ ਸਾਰੇ ਮਧਰੇ ਮਧਰੇ ਜਿਹੇ, ਮੈਂ ਤਾਂ ਵਾਹਵਾ ਫੁੱਟ ਦਾ, ਉਹ ਕੀ ਫੁੱਟ ਉੱਚਾ ਮੰਡੀਰ ਚੋਂ ਦੀਂਹਦਾ ਨਾ, ਉੱਚਾ ਮੰਡੀਰ ਚੋਂ ਦੀਂਹਦਾ ਨਾ, ਫੁੱਟ ਉੱਚਾ ਮੰਡੀਰ ਚੋਂ ਦਿਖਦਾ ਨਾ ਮੈਂ ਇੱਥੇ ਆ ਪਈਆਂ ਆ। ਜਦੋਂ ਪਤਾ ਲੱਗਾ ਨਾ ਚੰਨ ਦੇ ਲਾਗੇ ਧੂੰਆਂ ਜਿਹਾ ਕੱਢਣ ਲੱਗਾ, ਉੱਤੋਂ ਚਲਾਈ ਫਾੜ ਦੇਣੀ ਮਾਰੀ, ਇੱਥੇ ਵੱਜੀ ਬੂਥੇ ਤੇ। ਸਿਗਰਟ ਸੁਗਰਟ ਲੱਭੀ ਨਹੀਂ ਕਿਤੇ, ਸਿਗਰਟ ਨਹੀਂ ਲੱਭੀ। ਧਮਕੀ ਧਮਕੀ ਜਿਹੀ ਕਰਨ ਲੱਗਾ ਸੀ। ਮੈਂ ਨਾ ਨਾ, ਪੰਜਾਬੀ ਆ ਗਈ ਓਏ, ਪੰਜਾਬੀ ਆ ਗਈ, ਸਰਦਾਰ ਆ ਗਏ।
ਤੇ ਬੰਦੇ ਦੇ ਬਣ ਜਾਓ ਪੁੱਤ, ਤੇ ਸਿਗਰਟ ਸੁਗਰਟ ਅੱਜ ਵੀ ਨਹੀਂ ਜੀ ਚੱਲਣ ਦੇਣੀ ਆਪਾਂ ਲਾ ਕੇ। ਸਟੈਂਡ ਵੀ ਹੈਗਾ ਜੀ। ਬਾਹੂਬਲੀ ਫਿਲਮ ਵਾਲਾ ਅਸਤਰ ਰਹਿ ਗਿਆ ਮੇਰਾ ਗੱਡੀ 'ਚ, ਹੁਣ ਉਹ ਨਹੀਂ ਮੈਂ ਲਿਆ ਸਕਿਆ ਨਾ। ਨਹੀਂ ਤੇ ਉਹ ਅਸਤਰ, ਜਿਹੜੇ ਸ਼ਸਤਰ ਨੇ ਬਾਹੂਬਲੀ ਵਾਲੀ ਫਿਲਮ ਵਾਲੇ ਸਾਡੇ, ਉਹਦਾ ਪਤਾ ਨਹੀਂ ਲੱਗਦਾ, ਇੱਧਰ ਨੂੰ ਮਾਰੋ, ਉੱਧਰ ਨੂੰ ਪੁੱਟ ਦੋ, ਇੱਧਰ ਨੂੰ ਸੁੱਟ ਦੋ। ਤੁਹਾਨੂੰ ਦੱਸਿਆ ਤਾਂ ਹੈਗਾ, ਸਾਡੇ ਸਾਰੇ ਹੀ ਸੱਜਣ ਇਸ ਤਰ੍ਹਾਂ ਦੇ ਸੀ, ਉਹ ਆਪਣੇ ਹੀ। ਹੁਣ ਤੇ ਬਾਹੂਬਲੀ ਫਿਲਮ ਦੇ ਵਿੱਚ ਤੁਸਾਂ ਸ਼ਸਤਰ ਵੇਖਿਆ, ਸਾਡੇ ਸ਼ਸਤਰ ਤੁਸਾਂ ਵੇਖੇ ਨਹੀਂ ਜਿਹੜੇ ਤਿਆਰ ਕਰਾਏ ਹੁੰਦੇ। ਆ ਹੁਣ ਤਾਂ ਨਹੀਂ ਸਾਣ ਤੇ ਮੜੀ ਲਾ ਕੇ ਤੁਹਾਨੂੰ ਵਿਖਾਈ ਮਾੜੀ ਜਿਹੀ ਇੱਕ ਝਲਕ ਜੀ। ਲਓ ਜੀ, ਬਾਏ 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 ਬਾਏ, ਜਾ ਰਹੀ ਹੈ ਜੀ, ਤੁਰ ਪਈ ਹੈਗੇ। ਹੈਂ, ਮੈਨੂੰ ਪਤਾ ਹੀ ਨਹੀਂ ਲੱਗਾ ਕਿੰਨੇ ਚਿਰ ਦੀ ਤੁਰੀ, ਮੈਂ ਐਵੇਂ ਗੱਲਾਂ ਮਾਰੀ ਜਾਂਦਾ, ਮੈਨੂੰ ਪਤਾ ਹੀ ਨਹੀਂ ਵੇਲਾ, ਬੱਸ ਦਾ ਪਤਾ ਨਹੀਂ ਲੱਗਾ ਵੀ ਤੁਰੀ ਜਦੋਂ। ਬਹੁਤ ਵਧੀਆ ਸਫ਼ਰ ਆ ਟ੍ਰੇਨ ਦਾ। ਮੈਂ ਸਫ਼ਰ ਟ੍ਰੇਨ ਦੇ ਨੂੰ ਮੰਨਦਾ, ਕਿਉਂਕਿ ਟ੍ਰੇਨ ਦਾ ਸਫ਼ਰ ਮੈਂ ਥੋੜ੍ਹਾ ਜਿਹਾ ਵਧੀਆ ਮੰਨਦਾ। ਇਸ ਤਰ੍ਹਾਂ ਜੇ ਸੀਟ ਸ਼ੂਟ ਮਿਲ ਜੇ ਤੇ ਫੇਰ ਮਿਲ ਜੇਗੀ, ਲੈ ਲਈਏ, ਉਦੋਂ ਸਾਨੂੰ ਜਾਚ ਨਹੀਂ ਲੈਣ ਦੀ। ਤੇ ਬੱਸਾਂ ਬੁੱਸਾਂ ਵਾਲਾ ਕੰਮ ਮੈਨੂੰ ਔਖਾ ਲੱਗਦਾ ਤੇ ਜਾਂਦੇ ਦਿੱਲੀ ਬੱਸਾਂ ਨੂੰ ਭੱਜ ਤੁਰਦੇ ਬੱਸਾਂ ਦੇ। ਗਲਤ ਗੱਲ, ਉਹ ਨਹੀਂ ਮੈਨੂੰ ਏਡੀ ਵਧੀਆ ਗੱਲ ਲੱਗਦੀ। ਲਓ ਜੀ, ਆਪਾਂ 20 ਮਿੰਟਾਂ ਦੇ ਵਿੱਚ ਆਹ ਤਿੰਨ ਕੱਪ ਚਾਹ ਪੀ ਗਏ। ਤੇ ਹੁਣ ਦਿੰਦਾ ਹੀ ਥੋੜ੍ਹੀ ਥੋੜ੍ਹੀ ਜਿਹੀ ਹੈ, ਤੇ ਮੈਨੂੰ ਤੇ ਲੱਗਦਾ 1 ਘੰਟੇ ਮੈਂ ਛੇ ਸੱਤ ਕੱਪ ਪੀਣੇ ਪੈਣੇ ਆ। ਤੜਕਾ ਜਿਹਾ ਵੱਜਣ ਨਹੀਂ ਡਿਆ ਪੂਰਾ। ਹੁਣ ਅਸੀਂ ਹੁਣ ਗਲਾਸਾਂ 'ਚ ਪੀਣ ਵਾਲੇ ਤੇ ਆਹ ਕੀ ਕਰਨ ਦੇ ਯਾਰ, ਘੁੱਟ ਘੁੱਟ ਜਿਹੀ ਪਾਉਣ ਡਏ। ਤੇ ਹੁਣ ਮੈਂ ਤਿੰਨ ਤੇ ਪੀ ਗਿਆ 20 ਮਿੰਟਾਂ 'ਚ, ਤੇ ਘੰਟੇ ਤੇ ਮੇਰੇ ਬਣਨੇ ਆ ਛੇ ਤੇ ਨੌ ਪੀਣੇ ਪੈਣੇ ਮੈਨੂੰ 1 ਘੰਟੇ ਜ਼ਰੂਰੀ, ਫੇਰ ਹੀ ਮੇਰਾ ਗਲਾਸ ਕੁ ਡੇਢ ਬਣਨਾ, ਮੇਰੀ ਗਲਾਸ ਡੇਢ ਗਲਾਸ। ਤੇ ਅਸੀਂ ਪਿੰਡਾਂ 'ਚ ਇਸ ਤਰ੍ਹਾਂ ਹੀ ਪੀਂਦੇ ਹੁੰਦੇ ਚਾਵਾਂ। ਉਹ ਪੁੱਛੋ ਮੇਰੇ ਗੁਆਂਢੀ, ਮਿਲੋ ਜਾ ਕੇ ਨਛੱਤਰ ਸੋਹ ਨੂੰ। ਸਾਡਾ ਨਛੱਤਰ ਵੀਰ ਬੈਠਾ ਹੁੰਦਾ ਸੀ ਮੰਜੇ ਤੇ ਚੌਂਕੜਾ ਮਾਰ ਕੇ, ਵੀ ਬਾਪੂਆਂ ਦੇ ਇਹਨਾਂ ਦੇ ਕਦੇ ਇਹਨਾਂ ਦੇ ਸਾਡੇ ਜਿਹੜੇ ਬਜ਼ੁਰਗਾਂ ਦਾ ਹਿਸਾਬ ਕਿਤਾਬ ਨੇ, ਇਹ ਛੱਡਦੇ ਨਹੀਂ ਹੁੰਦੇ। ਨਿੱਕੇ ਹੁੰਦੇ ਹੀ ਰੀਸਾਂ ਕਰੀ ਜਾਂਦੇ ਹੁੰਦੇ ਬਾਪੂਆਂ ਦੀ। ਗੜਵੀ ਰੱਖ ਕੇ ਬੈਠਾ ਹੁੰਦਾ ਸੀ ਚਾਹ ਦੀ, ਗੜਵੀ ਦੇ ਬਸ ਗਲਾਸ 'ਚ ਪਾ ਪਾ ਪੀਤੀ ਜਾਣੀ ਤੇ ਗੜਵੀ ਲਾ ਕੇ ਰੱਖੀ ਹੋਣੀ ਨਛੱਤਰ ਨੇ, ਸਾਡੇ ਗੁਆਂਢੀ ਨੇ। ਹੁਣ ਰਿਟਾਇਰਡ ਹੋਇਆ ਸੀ ਅਫਸਰ ਸਾਹਿਬਾਨ ਆਇਆ ਸੀ ਕੋਈ ਫੌਜ ਚੋਂ, ਤੇ ਇਸ ਤਰ੍ਹਾਂ ਚਾਹ ਪੀਂਦੇ ਹੁੰਦੇ ਅਸੀਂ। ਮੈਨੂੰ ਉਹ ਗੜਵੀਆਂ ਦਾ ਚੇਤਾ ਆ ਗਿਆ ਤੇ ਮੇਰਾ ਗਲਾਸ ਨਹੀਂ ਪੂਰਾ ਹੋਣ ਡਿਆ, ਤੇ ਮੈਂ ਤੇ ਗੜਵੀਆਂ 'ਚ ਪੀਂਦੇ ਰਹੇ ਹਾਂ। ਚਲੋ, ਇਹ ਚਾਹ ਦਾ ਚੱਕਰ ਅੱਜ। ਇੱਕ ਫਿਰ ਨਛੱਤਰ ਦੀ ਹੋਰ ਸੁਣਾ ਹੀ ਦਈਏ। ਨਛੱਤਰ ਚਾਹ ਦਾ ਤਾਂ ਤੁਹਾਨੂੰ ਦੱਸਦਾ ਹਿਸਾਬ ਕਿਤਾਬ ਇਹਦਾ। ਤੇ ਅਸੀਂ ਖੇਡਣ ਜਾਣਾ ਹੁੰਦਾ ਸੀ ਸ਼ਾਮਾਂ ਦੇ ਟਾਈਮ ਤੇ, ਤੇ ਜਦੋਂ ਖੇਡਣ ਜਾਣਾ ਤੇ ਨਛੱਤਰ ਕੋਲ ਚੱਲ ਜਾਣਾ ਵੀ ਚੱਲ ਭਰਾਵਾ ਚੱਲੀਏ ਖੇਡਣ ਜਾਣਾ, ਲੇਟ ਹੋਣ ਡਏ। ਸ਼ਾਮਾਂ ਨੂੰ ਇਹ ਟਾਈਮ ਨਾਲ ਹੀ 5 ਵਜੇ ਰੋਟੀ ਰੱਖ ਕੇ ਬੈਠਾ ਹੁੰਦਾ, 4 ਵਜੇ, 5 ਵਜੇ ਤੇ। ਉਤਰਾ ਹੀ ਮੰਜੇ ਤੇ ਚੌਂਕੜਾ ਮਾਰ ਕੇ ਬੈਠਾ ਹੋਣਾ ਸੀ। ਤੇ ਅਸੀਂ ਲਾਗੇ ਬਹਿ ਜਾਇਆ ਕਰਨਾ ਵੀ ਚੱਲ ਤੂੰ ਖਾ ਲਾ ਰੋਟੀ ਤੇ ਚੱਲੀਏ ਗਾਂਹ, ਛੇਤੀ ਖਾ। ਨਾ, ਇਹ ਪਿਓ ਦੇ ਪੁੱਤ ਨੇ ਨੀ ਛੇਤੀ ਕਰਨੀ। ਇਹਨੇ ਤੇ ਬੜੇ ਆਰਾਮ ਨਾਲ ਬੁਰਕੀ ਤੋੜ ਇੱਥੇ ਲਾ ਤੇ ਐ ਕਿੰਨਾ ਕਿੰਨਾ ਚਿਰ ਰੋਟੀ ਚੱਬੀ ਜਾਣੀ ਤੇ ਐ ਆਰਾਮ ਨਾਲ ਬੁਰਕੀ ਖਾਣੀ ਇਹਨੇ। ਸਾਡੇ ਲਾਗੇ ਵੀ ਮੂੰਹ 'ਚ ਪਾਣੀ ਆਈ ਜਾਇਆ ਕਰਨਾ ਵੀ ਯਾਰ ਅਸੀਂ ਤੇ ਰੱਜੇ ਆ ਤੇ ਜਿਹੜੇ ਹਿਸਾਬ ਨਾਲ ਇਹ ਰੋਟੀ ਖਾਣ ਡਿਆ, ਸਾਡਾ ਫੇਰ ਜੀ ਜਿਹਾ ਕਰ ਪਿਆ। ਪਹਿਲਾਂ ਹੀ ਰੋਟੀਆਂ ਨਾਲ ਬੜੇ ਰੱਜੇ ਹੁੰਦੇ ਸੀ, ਪਤਾ ਥੋੜ੍ਹੀ ਹੁੰਦਾ ਕਿੰਨੀਆਂ ਖਾਈ ਜਾਂਦੇ ਹੁੰਦੇ। ਤੇ ਫੇਰ ਇਹਦੇ ਲਾਗੇ ਜਾ ਕੇ ਫੇਰ ਜੀ ਜਿਹਾ ਕਰ ਪੈਣਾ। ਪਰ ਇਹਨੇ ਨਹੀਂ ਆਪਣੀ ਚਾਲ ਤੇਜ਼ ਕੀਤੀ ਰੋਟੀ ਖਾਣ ਵਾਲੀ। ਹੁਣ ਪਤਾ ਨਹੀਂ ਕੀ ਹਿਸਾਬ ਦਾ, ਮਿਲਦੇ ਕਿਤੇ, ਹੁਣ ਤੇ ਅਫਸਰ ਸਾਹਿਬਾਨ ਰਿਟਾਇਰਡ ਹੋਏ ਆ। ਤੇ ਇਹਦੀਆਂ ਦੋ ਗੱਲਾਂ ਤਿੰਨ ਨਹੀਂ ਮੈਨੂੰ ਭੁੱਲਦੀਆਂ। ਇੱਕ ਤਾਂ ਤੁਹਾਨੂੰ ਚਾਹ ਦੀ ਵੀ ਦੱਸਤੀ ਜੇ ਤੇ ਰੋਟੀ ਦੀ ਵੀ ਦੱਸਤੀ ਜੇ, ਤੇ ਇੱਕ ਹੁਣ ਇਹਦੀ ਹੋਰ ਵੀ ਦੱਸ ਹੀ ਦਈਏ। ਇੱਕ, ਅੱਛਾ ਅੱਛਾ, ਹਾਂ, ਇੱਕ ਹੋਰ ਗੱਲ ਇਹਦੀ ਨਹੀਂ ਮੈਨੂੰ ਭੁੱਲਦੀ। ਇਹ ਮੈਨੂੰ ਨਾ ਅਸੀਂ ਸਵੇਰੇ ਸਵੇਰੇ ਜਦੋਂ, ਉਦੋਂ ਕਿੱਥੇ ਸਾਡੇ ਹੁੰਦੀਆਂ ਸੀ ਆਹ ਲੈਟਰਾਂ ਲੂਟਰਾਂ ਜਿਹੀਆਂ, ਸ਼ੀਟਾਂ ਸ਼ੂਟਾਂ ਜਿਹੀਆਂ, ਫਲੱਸ਼ਾਂ ਫਲੂਸ਼ਾਂ, ਸਾਡੇ ਕਿ ਨਹੀਂ ਹੁੰਦਾ ਪ੍ਰੋਗਰਾਮ, ਤੇ ਅਸੀਂ ਤਾਂ ਸਵੇਰੇ ਸਵੇਰੇ ਜੰਗਲ ਪਾਣੀ ਤੁਰ ਪੈਂਦੇ ਹੁੰਦੇ ਆ। ਨਲੇ ਨਲੇ ਜਾਣਾ, ਜਾ ਕੇ ਵਾਹਣ ਜਿਹੇ 'ਚ ਬਹਿ ਜਾਇਆ ਕਰਨਾ, ਨਾਲੇ ਗੱਲਾਂ ਮਾਰੀ ਜਾਇਆ ਕਰਨੀਆਂ ਤੇ ਅੱਧਾ ਅੱਧਾ ਘੰਟਾ, ਘੰਟਾ ਘੰਟਾ ਬੈਠੇ ਰਹਿਣਾ ਤੇ ਨਾਲੇ ਗੱਲਾਂ ਬਾਤਾਂ ਮਾਰਦੇ ਰਹਿਣਾ। ਤੇ ਇਹ ਨਾ ਇੱਥੇ ਜਿੱਥੇ ਉਹ ਕਬਰਾਂ ਜਿਹੀਆਂ ਹੁੰਦੀਆਂ, ਮੈਨੂੰ ਉਹ ਵੀ ਯਾਦ ਜੇ, ਵੇਖ ਲਓ ਕਿੱਥੋਂ ਦੀ ਗੱਲ ਕਿੱਥੇ ਯਾਦ ਹੈ, ਜਿੱਥੇ ਆਪਣੇ ਮਜ਼੍ਹਬੀ ਸਿੱਖਾਂ ਦੀ ਆਪਣੇ ਰੰਗਰੇਟਿਆਂ ਵੀਰਾਂ ਦੀਆਂ ਕਬਰਾਂ ਤੇ ਮੈਨੂੰ ਇੱਥੇ ਇੱਕ ਗੱਲ ਯਾਦ ਜਿਹਦੀ ਇੱਥੇ ਬੋਲਿਆ ਸੀ। ਮੈਨੂੰ ਆਂਹਦਾ, ਤਾਜ ਹੁਣ ਤੇਰਾ ਕੰਮ ਬੜਾ ਵਾ ਸਟੂਡੀਓ ਦਾ, ਬਹੁਤ ਜ਼ਿਆਦਾ ਕੰਮ ਆ ਤੇ ਕੰਮ ਹੈ ਵੀ ਬੜਾ, ਲੋਕਾਂ ਨੂੰ ਸ਼ੌਂਕ ਬੜਾ। ਉਦੋਂ ਇਹਦਾ ਇੱਥੇ ਕੋਈ 22, 24, 25 ਸਾਲ ਪਹਿਲਾਂ ਤੇ ਇਹਦਾ ਵਿਆਹ ਦਾ ਕੀਤਾ ਸੀ, 25 ਸਾਲ ਤੋਂ ਜ਼ਿਆਦਾ ਹੀ ਹੋ ਗਿਆ ਮੈਨੂੰ ਲੱਗਦਾ ਆ, ਇੱਥੇ ਹੀ ਹੋ ਗਿਆ। ਤੇ ਉਦੋਂ ਮੇਰਾ ਕੰਮ, ਉਦੋਂ ਇਹਦੇ ਵਿਆਹ ਵਾਰੀ ਨਹੀਂ ਮੇਰਾ ਸਟੂਡੀਓ ਅਜੇ ਬਣਿਆ, ਮੈਂ ਹੀ ਬੁੱਕ ਕਰਾਇਆ ਇਹਦਾ ਵਿਆਹ ਵੀ। ਮੇਰੇ ਇੱਕ ਵੀਰ ਨੂੰ ਇੰਨਾ ਪਿਆਰ ਬੜਾ ਬਣਿਆ ਮੁੜ ਕੇ ਮੇਰਾ ਸਟੂਡੀਓ ਆਏ ਦਾ। ਤੇ ਇਹ ਮੈਨੂੰ ਆਂਹਦਾ ਵੀ ਬਾਜ ਵੀਰ, ਕੰਮ ਬੜਾ ਸਟੂਡੀਓ ਦਾ ਤੁਹਾਡਾ, ਜ਼ੋਰਾਂ ਤੇ ਚੱਲਣ ਡਿਆ, ਬੜਾ ਕੰਮ ਆ, ਤੇ ਪਰ ਜਦੋਂ ਕੋਈ ਵੀ ਆਂਹਦਾ ਕੰਮ ਜਦੋਂ ਤਾਂਹ ਚੱਲ ਜੇ ਨਾ ਪੀਕ ਤੇ ਉੱਤੇ ਤੇ ਖਤਮ ਹੋ ਜਾਂਦੇ। ਆਂਹਦੇ ਮੈਂ ਡਰ ਗਿਆ, ਮੈਂ ਕਿਹਾ ਯਾਰ ਨਛੱਤਰ ਕੀ ਗੱਲ ਆਖਤੀ ਆ। ਮੈਂ ਵਾਕਿਆ ਅੰਦਰ ਨਜ਼ਾਰੇ ਬੜੇ, ਪੈਸੇ ਬੜੇ ਕਮਾਉਣ ਡੇ, ਵਿਆਹ ਸ਼ਾਦੀਆਂ ਦੇ ਸਮਝ ਨਹੀਂ ਲੱਗਣ ਡਈ, ਖਾਣ ਪੀਣ ਦੇ ਵੀ ਨਜ਼ਾਰੇ ਤੇ ਵਿਆਹਾਂ ਦੇ ਵੀ ਨਜ਼ਾਰੇ ਤੇ ਪੈਸਾ ਵੀ ਬੜਾ। ਕੀ ਕਰੀਏ, ਇਹਨੇ ਹੋਰ ਹੀ ਸ਼ਰਾਬ ਜਿਹਾ ਦੇ ਦਿੱਤਾ, ਕੀ ਕਰਾਂ ਇਹਦਾ ਹਿਸਾਬ ਦਾ, ਇਹ ਆਪ ਤੇ ਮੈਂ ਫੌਜ ਹੋ ਗਿਆ।
ਤੇ ਮੈਨੂੰ ਆਂਹਦਾ ਵੀ ਇਹ ਖਤਮ ਹੋ ਜਾਣਾ ਕਿਸੇ ਦਿਨ ਕੰਮ, ਪਰ ਨਹੀਂ ਨਛੱਤਰ ਵੀਰ, ਤੂੰ ਤੇ 2003-4 ਚ ਖਤਮ ਕਰੀ ਫਿਰਦਾ ਹਾਂ। ਤਿੰਨ ਚ ਅੱਜ ਤੋਂ 22 ਸਾਲ ਪਹਿਲਾਂ, 23 ਸਾਲ ਪਹਿਲਾਂ ਨਛੱਤਰ ਦਾ ਹੀ ਖਤਮ ਹੋ ਜਾਣਾ ਕੰਮ। ਆ ਥੋੜਾ ਚੇਂਜ ਆਈ ਹੈ। ਮੁੜ ਕੇ ਇਹੋ ਜਿਹੀਆਂ ਚੇਂਜਾਂ ਆਈਆਂ, ਤਬਦੀਲਾਂ ਆਈਆਂ। ਉਦੋਂ VCR ਦਾ ਜ਼ਮਾਨਾ ਸੀ, ਉਹ ਮੂਵੀ ਦੀ ਮੋਢੇ ਵਾਲੀ ਦਾ। VCR ਆਇਆ ਤੋਂ ਬਾਅਦ ਦੇ ਵਿੱਚ ਸਾਡੀਆਂ ਸੀਡੀਆਂ ਦਾ ਯੁੱਗ ਸ਼ੁਰੂ ਹੋਇਆ, ਫਿਰ DVDਆਂ ਆ ਗਈਆਂ, ਫਿਰ ਪੈਨ ਡਰਾਈਵਾਂ ਆ ਗਈਆਂ। ਅੱਜ ਕੱਲ੍ਹ ਤੇ ਬੜਾ ਕੁਛ ਆ ਗਿਆ, ਹਾਰਡ ਡਿਸਕਾਂ, ਬਲੂਟੁੱਥ, ਇਹ ਉਹ, ਕੈਮਰੇ ਲੇਟੈਸਟ ਕੁਆਲਿਟੀ, ਪ੍ਰੀ ਵੈਡਿੰਗ, ਸਿਨੇਮੈਟਿਕ, ਬੜਾ ਹੀ ਕੀ ਕੁਛ ਆ ਗਿਆ। ਨਹੀਂ ਨਛੱਤਰ ਵੀਰ, ਕੰਮ ਵੱਧ ਗਿਆ ਈ, ਘਟਿਆ ਨਹੀਂ, ਕੰਮ ਵੱਧ ਗਿਆ ਈ। ਲੱਖ ਕੀ ਫਿਰ ਇੱਥੇ ਲੱਖਾਂ ਵਾਲੇ ਮੋਬਾਈਲ, ਜਿੱਥੇ ਅਸੀਂ ਝੰਡੇ ਗੱਡਣੇ, ਉਹ ਅਸੀਂ ਗੱਡ ਸਕਦੇ ਫੋਟੋਗ੍ਰਾਫੀ 'ਚ। ਠੀਕ ਆ, ਓਕੇ ਜੀ। ਇਹ ਜੀ ਸਾਡਾ ਨਛੱਤਰ ਸਿੰਘ। ਇਹ ਮੈਂ ਤੁਹਾਨੂੰ ਤਿੰਨ ਕੁ ਗੱਲਾਂ ਸੁਣਾਈਆਂ ਜੇ, ਬੜੀਆਂ ਲੰਮੀਆਂ ਚੌੜੀਆਂ ਅਸੀਂ ਅੱਜ ਦੇ ਖੇਡਦੇ ਆ ਤੇ ਉਹ ਪ੍ਰਾਇਮਰੀ ਦੇ ਲੱਗੇ ਆ। ਪਹਿਲੀ ਵਾਲੇ ਹੀ ਇਹ, ਪਹਿਲੀ, ਇਹ ਦੂਜੀ ਜੀ, ਮੈਂ ਪਹਿਲੀ, ਇਹ ਇੱਕ ਜਮਾਤ ਅੱਗੇ ਰਿਹਾ, ਇਹ ਇੱਕ ਜਮਾਤ ਅੱਗੇ ਰਿਹਾ ਮੇਰੇ ਤੋਂ। ਅੱਜ ਤਾਂ ਰਿਟਾਇਰਡ ਅਫਸਰ ਬਣਿਆ, ਅਫਸਰ ਸਬਾਨ ਰਿਟਾਇਰ ਹੋਇਆ ਤੇ ਸੇਵਾ ਗੁਰਦੁਆਰੇ ਭਾਵਨਾ ਨਾਲ ਬਹੁਤ ਜੁੜ ਗਿਆ, ਗੁਰੂ ਘਰ ਨਾਲ ਬੜਾ ਜੁੜਿਆ। ਇੱਕ ਤੇ ਠੰਡਾ ਸੁਭਾਅ, ਸਲੋ, ਮਿੱਠਾ। ਤੇ ਅੱਜ ਵੀ ਵੇਖੀਏ ਤੇ ਵਧੀਆ ਕਰ ਰਿਹਾ। ਮੈਂ ਇੱਕ ਦੋ ਵਾਰੀ ਚਾਂਸ ਜੇ ਵੇਖੇ ਆ। ਪਰਮਾਤਮਾ ਰੱਬ ਨਾਲ ਜੁੜਿਆ, ਵਾਹਿਗੁਰੂ ਨਾਲ ਜੁੜਿਆ। ਚਾਹਨੇ ਮਿਲਦੇ ਕਿਤੇ ਨਛੱਤਰ ਸਿੰਘ। ਨਛੱਤਰ ਸਿੰਘ ਜੀ ਸਾਡਾ ਗੁਆਂਢੀ ਪਿੰਡ ਕਲਸੀ ਦੇ ਕੋਲ, ਡਾਕਖਾਨਾ ਖਾਲੜਾ, ਤਹਿਸੀਲ ਪੱਟੀ, ਜ਼ਿਲ੍ਹਾ ਸਾਡੇ 2 ਜੀ।
ਫਿਰ ਆਂਹਦਾ ਮੇਰਾ ਨਿੱਕਾ ਵੀ ਫਿਰ ਮੈਂ ਸੌਣਾ ਸੀ, ਸੁਣ ਲਓ।
ਮੈਂ ਬਣਾਉਣਾ ਸੀ, ਇਹਨਾਂ ਨਾਲ ਨਹੀਂ ਬਣਨੀ।
आप फिर जबरदस्ती कर रहे हो।
अभी मारूंगा तेरे को।
एम्प्लॉई हैं, हम भी एम्प्लॉई, लेकिन बनता क्या?
हाँ, अथॉरिटी दिखा। अथॉरिटी दिखा। तू मेरे को I card नहीं दिखा रहा। कैसे?
पूछ
कौन चीफ साहब है? मैं हूँ।
पूछ के नहीं बैठा, मेरे से पूछ के नहीं बैठा, मैंने पूछ के नहीं बैठे हो, गलत बात ना बोलो।
पीछे किसे पूछा?
लेकिन सर, धक्का मारना ठीक है?
बिल्कुल।
आप ये बताएं, धक्का मारना
बिल्कुल, तू कैसे चढ़ा मेरे कोच में? तू चढ़ा, बिल्कुल, तू चढ़ा कैसे? तूने सफर कैसे किया? तेरे पास अथॉरिटी नहीं है।
अथॉरिटी है कोई?
सर, अथॉरिटी, एक बात बताएं, आप ही एम्प्लॉई हैं।
एम्प्लॉई का क्या मतलब है? अथॉरिटी की बात कर रहे हैं। किसे चढ़े हो, कैसे चढ़ रहे हो? तू कैसे जबरदस्ती कर रहा है सफर?
राइट, बुलाओ।
बुला लिया मैं, मैं बोले खड़ा, सामने खड़ा है, बता, बाहर मेरे को लगा। जो मैं बाप है ना, बाप का है ना, तू लगा।
आपके पास अथॉरिटी है कोई?
सर, अथॉरिटी बात, वो एक दूर की बात है, लेकिन
नहीं, दूर की बात थोड़ी।
क्यों बीच में कैसा तू तो अप्लाई ही नहीं है, पैसेंजर ही नहीं है। I card तू अब दिखा रहा है, तीन बार घंटे से एक बार।
पानीपत।
मैं नहीं बुलाता किसी को, मैं तेरे कंट्रोल को भेज रहा हूँ।
आप भेज दो।
हाँ, सीनियर डीसीओ को भेज रहा हूँ, मेरे से बदतमीजी कर रहा है और ये पैसेंजर की स्टेटमेंट होगी। तू सीट जबरदस्ती ऑक्यूपाई कर रहे बैठे हो।
जबरदस्ती की अंकल जी आपके साथ?
और कैसे करनी है, उनकी सीट पे बैठे हैं।
की अंकल जी आपके साथ?
तेरे को बोल रहे हैं सीट छोड़ दे, मैंने बोला छोड़ दे, तू छोड़ी? मैं छोड़ देता हूँ।
ਨਹੀਂ, ਨਹੀਂ।
चेक करा दी वहाँ पे?
हाँ।
हैं?
कहाँ पे?
अपनी सीट चेक करा के आए हैं वहाँ पे?
हाँ, करा के आया।
इतना जल्दी कहाँ से आ गया तू चेक करा के? फिर नहीं हो जाएगी एंट्री, फिर अपना रोबा करेगा।
ਕੀ ਕਹਿੰਦੇ ਸਾਹਿਬ?
खाना जी, खाना, वेज वेज खाना।
ਕਹਿੰਦੇ ਗਲਤ ਆ ਤੂੰ?
मतलब चेक करके आए थे, गए थे।
ਹਾਂ।
हाँ, बिरयानी पुलाव, वेज खाना।
ਕੀ ਕਹਿੰਦੇ, ਗਲਤ ਆ? ਐਂਟਰੀ ਨਹੀਂ ਪਾਈ?
एंट्री।
ਠੀਕ ਆ, ਟਿਕਟ ਠੀਕ ਆ, ਓਕੇ ਆ। ਚਲ ਠੀਕ ਹੈ। ਉਹ ਦੂਜੀ ਤੇ ਨਹੀਂ ਲਾਉਂਦਾ ਸਿਗਰਟ ਸੁਗਰਟ ਤੇ ਨਹੀਂ ਪੀਂਦਾ? ਬੀੜੀ ਬੂੜੀ ਤੇ ਨਹੀਂ ਲਾਉਂਦਾ ਸਿਗਰਟ ਵਗੈਰਾ?
ਸਿਗਰਟ?
ਮੈਂ ਸਿਗਰਟ ਤੇ ਨਹੀਂ ਪੀਂਦਾ ਮੈਂ ਕਿਹਾ।
ਨਹੀਂ, ਨਹੀਂ।
ਆ ਬੀੜੀ ਬੂੜੀ ਨਹੀਂ ਪੀਣੀ ਚੰਗਾ ਪੁੱਤ, ਇੱਥੇ ਆਪਾਂ ਸਰਦਾਰ ਸਾਹਿਬ ਬੈਠੇ ਨਾ ਲਾਗੇ ਤੁਹਾਡੇ।
ਨਹੀਂ, ਸਿਗਰਟ ਨਹੀਂ।
ਹਾਂ, ਬਿਲਕੁਲ ਨਹੀਂ ਲਾਉਣੀ। ਮੈਂ ਤੂੰ ਪੁੱਠੇ ਕੰਮ ਕਰਨ ਡਿਆ ਨਾ, ਉਹ ਆਂਦਾ ਟਿਕਟ ਨਹੀਂ ਸਹੀ ਤੇਰੀ, ਤਾਂ ਨਾ ਕਿਤੇ ਬੀੜੀ ਬੂੜੀ ਨਾ ਲਾ ਲਈਂ ਵੀਰ ਮੇਰਾ ਲਾਗੇ ਮੇਰੇ। ਲੋ ਜੀ, ਗੁਵਾਲੀਅਰ ਪਹੁੰਚ ਚੁੱਕੇ ਹਾਂ ਜੀ, ਰੇਲਵੇ ਸਟੇਸ਼ਨ ਗੁਵਾਲੀਅਰ। ਆਹ ਬੜੀਆਂ ਤਗੜੀਆਂ ਲਾਈਨਾਂ ਦੇ
यात्रीगण कृपया ध्यान दीजिए। गाड़ी संख्या 12175 संपर्क एक्सप्रेस हावड़ा जंक्शन से चलकर आसनसोल जंक्शन, मकोबा, निराला रानी लक्ष्मीबाई जंक्शन के रास्ते ग्वालियर जंक्शन को आने वाली गाड़ी कुछ ही समय में प्लेटफॉर्म नंबर 3 पर आ रही है। May I have your attention, please? Train number 12175 Sampark Express from Howrah Junction to Gwalior Junction via Asansol Junction, Mahoba, Nirala Rani Lakshmibai Junction is arriving on platform number 2.
ਪਹੁੰਚ ਚੁੱਕਿਆ ਜੀ ਇੱਕ ਸਾਹਣ ਜੱਟ ਸਾਡਾ ਸਰਦਾਰ ਦਿਆਲ ਸਿੰਘ। ਮਿਲ ਲਈਏ ਪਹਿਲਾਂ ਸਰਦਾਰ ਦਿਆਲ ਸਿੰਘ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮਹਾਰਾਜ?
ਠੀਕ ਠਾਕ? ਵੇਖੋ ਸਾਡਾ ਸਾਹਣ ਜੱਟ ਵੇ, ਹੈਂ। ਆ ਗਿਆ ਮੈਂ, ਲੈ ਆਵਾਂ ਕਿੱਟਾਂ।